ਤਰੀਕ ਗਿਆਰਾਂ ਆਏ ਆ dhanaula pashumandi ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਘਾਟ ਬਾਤ ਜ਼ਰੂਰ ਦੱਸਿਆ ਕਰੋ, ਫਿਰ ਉਸ ਹਿਸਾਬ ਦੇ ਨਾਲ ਵੀਡੀਓ ਬਣਾਈ ਜਾਂਦੀ ਹੈ। ਅੱਜ ਦਿਖਾਉਂਦੇ ਆ ਥੋੜਾ ਜਿਹਾ ਹਾੜੀ ਪੈ ਹਾੜੀ ਪੈ ਚੱਲੀ ਵਾਢੀ ਤੇ ਡੰਗਰ ਥੋੜੇ ਜਾਇਜ਼ ਹੀ ਆਏ ਨੇ, ਤੇ ਚਲੋ ਦਿਖਾਉਂਦੇ ਫਿਰ ਅੱਜ ਦੇ ਕੀ ਰੇਟ ਰਹਿੰਦੇ ਆ। ਬਣੇ ਰਹੋ MALWA VLOGGER YouTube channel ਨਾਲ। ਉਹ ਤੇ ਕਿਵੇਂ ਨੰਬਰ ਤੇ ਆਈ ਸੀ?
ਪਹਿਲੇ ਤੇ ਨਸਲ ਚ।
ਪਹਿਲੇ ਤੇ। ਅੱਛਾ ਜੀ, ਤੇ ਇਹਦੀ ਕੋਈ ਬਾਰੇ ਹੈ ਮੋਰ ਨਹੀਂ ਮੱਝ?
ਹੂੰ ਮੋਰਨੀ ਮੱਝ। ਹੂੰ
ਠੀਕ ਹੈ, ਇਹਦੇ ਬਾਰੇ ਕੋਈ ਜਾਣਕਾਰੀ ਦਿਓ, ਕੀ ਕਿਹੜੇ ਸੀਮਨ ਦੀ ਆ, ਕਿਹੜੇ
ਚੁਰਾਸੀ ਕਿਲੋ ਦਾ ਰਿਕਾਰਡ ਹੈ ਇਹਦਾ, ਚੁਰਾਸੀ ਸੌ ਦੁੱਧ ਦਾ
ਕਿੰਨਾ ਜੀ?
ਰਿਕਾਰਡ। ਹੋ ਯਾਰ, ਮੇਰਾ ਸਰਟੀਫਿਕੇਟ ਨਹੀਂ ਮਿਲਿਆ ਅੱਜ ਮੈਨੂੰ, ਮੈਂ ਸਾਰਾ ਹੀ ਲਿਆ ਦਿੰਦਾ।
ਅੱਛਾ ਚੱਲ ਬਈ ਇੱਕ ਹਾਂ ਮੇਲਾ ਜੇ ਤੂੰ ਨਗੀਨਾ ਦਿਖਾਉਂਦੇ ਆ। ਇਹ ਆ ਲਓ ਜੀ, ਆਰਡਰ ਆਰਡਰ ਦੇਖ ਕਰਮ ਵਾਲੀ ਦਾ ਲੱਗਿਆ ਹੋਇਆ ਸੁਨੱਖਾ। ਇਹ ਆ ਲਓ ਜੀ, ਸਾਰੀ ਡਿਟੇਲ ਪੁੱਛਾਂਗੇ ਤੇ ਕਿੰਨਾ ਦੁੱਧ ਤੇ ਕਿੰਨਾ ਪੈਸਾ। ਤੇ ਮੇਲਾ ਜੇਤੂ ਮੱਝ ਹੈ ਬਾਪੂ ਕਹਿੰਦਾ। ਤੇ ਇਹ ਆ ਲਓ ਜੀ, ਸੂਏ ਕਿਵੇਂ ਆ ਬਾਪੂ ਇਹ?
ਸੀਮਾ ਸੀਮੇ
ਛੇਵੇਂ ਸੂਏ ਆ। ਅੱਛਾ
ਆਪਣੀ ਨੈਟ ਤੇ ਵੀ ਪਾਈ ਆ, ਝੂਠ ਵੱਢ ਕੇ ਨਹੀਂ ਵੇਚਣੀ।
ਅੱਛਾ, ਤੇ ਦੁੱਧ ਹੁਣ ਹੁਣ ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ?
ਆ ਟਾਈਮ ਦੀ ਵੀਹ ਲੀਟਰ ਹੈ।
ਵੀਹ ਲੀਟਰ ਇਸ ਵੇਲੇ ਤਿਆਰ ਹੈ। ਠੀਕ ਹੈ, ਵੀਹ ਲੀਟਰ ਇਸ ਵੇਲੇ ਦੁੱਧ ਤਿਆਰ, ਮੇਲਾ ਜੇਤੂ ਮੱਝ। ਤੇ ਆ ਲੈ ਕਰ ਲਓ ਨਗੀਨਾ ਚੈੱਕ, ਦਿਖਾਈਏ ਟੌਪ ਦਾ ਤੇ ਸਾਰੀ ਡਿਟੇਲ ਬਾਪੂ ਤੋਂ ਪੁੱਛਦੇ ਹਾਂ।
ਫੁੱਲ ਸਰਟੀਫਿਕੇਟ ਕੁੱਲ ਚੀਜ਼ ਮਿਲੂਗੀ ਜਗਰਾਵਾਂ ਮੇਲੇ ਦੀ।
ਹਾਂਜੀ, ਅੱਛਾ, ਇਹਦਾ ਸਰਟੀਫਿਕੇਟ ਹਾਂ।
ਹਾਂ, ਨਸਲ ਚ ਨਾਮ ਚੱਕਿਆ ਹੋਇਆ, ਦੁੱਧ ਦਾ ਵੀ ਰਿਕਾਰਡ ਸਾਰਾ ਕੁਝ ਮਿਲੂਗਾ ਘਰ ਪਿਆ, ਕੁੱਲ ਚੀਜ਼ ਦੇ ਦੂੰ ਨਾਲ ਮੱਝ ਦੀ।
ਅੱਛਾ,
ਹਾਂ, ਜਦੋਂ ਮਰਜ਼ੀ ਆ ਕੇ ਲੈ ਜੇ। ਫਤਿਹਗੜ੍ਹ ਛੰਨਾ।
ਤੇ ਇਹਦੇ ਮਗਰ ਬੱਚਾ ਕਿਹੜਾ ਹੁਣ? ਉਹ ਬੱਚਾ ਇਹਦੇ ਮਗਰ
ਇਹ ਹੈ ਜੀ ਇਹਦਾ ਆਪਣਾ ਸਮਰਾਟ ਦਾ।
ਸਵਰਾਟ ਦਾ।
ਹਾਂ,
ਅੱਛਾ, ਕਿੰਨੇ ਚਿਰ ਦੀ ਸੂਈ ਆ ਹੁਣ ਇਹ?
ਸੂਈ ਅੱਜ ਹੋ ਗਿਆ ਇੱਕ ਮਹੀਨਾ, ਇੱਕ ਮਹੀਨਾ।
ਹਾਂਜੀ, ਇੱਕ ਮਹੀਨਾ ਹੋ ਗਿਆ ਸੂਈ ਨੂੰ।
ਹਾਂ,
ਹੁਣ ਕੀ ਮੰਗਦੇ ਹੋ ਇਹਦਾ?
ਹੁਣ ਪੰਜ ਲੱਖ ਰੁਪਏ ਦੇਵਾਂਗੇ।
ਪੰਜ ਲੱਖ ਮੰਗਦੇ ਹੋ। ਠੀਕ ਹੈ, ਤੇ ਪਿੰਡ ਕਿਹੜਾ ਆਪਣਾ ਦੱਸੋ?
ਪਿੰਡ ਫਤਿਹਗੜ੍ਹ ਛੰਨਾ।
ਫਤਿਹਗੜ੍ਹ ਛੰਨਾ।
ਹਾਂ
ਠੀਕ ਹੈ, ਤੇ ਮੋਬਾਈਲ ਨੰਬਰ?
ਹਾਂਜੀ,
ਮੋਬਾਈਲ ਨੰਬਰ
ਮੋਬਾਈਲ ਨੰਬਰ ਤੈਨੂੰ ਮੈਂ ਦੱਸ ਦਿੰਦਾ।
ਆ ਮੁੰਡਿਆ ਬੋਲੀ ਓਏ ਬਾਪੂ ਤੋਂ ਪੁੱਛ ਕੇ। ਮੋਬਾਈਲ ਨੰਬਰ ਬਾਪੂ ਕਹਿੰਦਾ ਦੱਸ ਦਿੰਦੇ ਆ ਇੱਕ ਵਾਰੀ। ਤੇ ਕੱਟਾ ਵੀ ਦਰਸ਼ਨੀ ਹੈ ਤੇ ਹਾਂ ਕੋਈ ਗੱਲ ਨਹੀਂ।
ਨਹੀਂ ਉਹ ਫਿਰ ਮੈਨੂੰ ਉਹ ਮੇਰੇ ਨਾਲ ਉਹ ਨਹੀਂ ਯਾਦ ਰਹਿੰਦਾ।
ਆਓ ਜੀ, ਇਹ ਹੈ। ਤੇ ਕਿਹੜੇ ਮੇਲੇ ਦੀ ਜੇਤੂ ਹੈਗੀ?
ਜਗਰਾਵਾਂ
ਜਗਰਾਵਾਂ ਪੀਡੀਐਫ ਦੀ।
ਜਗਰਾਵਾਂ ਪੀਡੀਐਫ ਦੀ।
ਠੀਕ ਹੈ, ਪੀਡੀਐਫ ਜਗਰਾਵਾਂ। ਤੇ ਕਹਿ ਠੀਕ ਹੈ, ਕਿੰਨਾ ਨੰਬਰ ਬੋਲੀ?
ਅਠਾਨਵੇਂ ਸੱਤ ਸੌ ਸੱਠ
ਹਾਂ,
ਛਿਆਨਵੇਂ ਚਾਰ ਸੌ ਅਠਾਹਠ।
ਇੱਕ ਵਾਰੀ ਫੇਰ ਬੋਲ।
ਅਠਾਨਵੇਂ ਸੱਤ ਸੌ ਸੱਠ ਛਿਆਨਵੇਂ ਚਾਰ ਸੌ ਅਠਾਹਠ।
ਹੂੰ, ਅੱਛਾ ਠੀਕ ਹੈ, ਲੈ ਬਈ ਸੰਪਰਕ ਕਰ।
ਹਰਿਆਣੇ ਦਾ ਵੀ ਰਿਕਾਰਡ ਹੈ ਦੂਜੇ ਨੰਬਰ ਦਾ ਨਸਲ ਦਾ।
ਅੱਛਾ
ਇਹ ਵੀ ਤੈਨੂੰ ਦੱਸਦਾ।
ਹਰਿਆਣੇ 'ਚ ਮੇਲਾ ਲੱਗਿਆ ਸੀ ਕਿਹੜਾ?
ਹਾਂ, ਮੇਲੇ 'ਚ ਲੱਗੇ ਮੇਰੇ ਐ ਨੀ ਯਾਰ ਕਿਹੜਾ ਲੱਗਿਆ ਸੀ, ਮੁੰਡਾ ਲੈ ਕੇ ਗਿਆ ਸੀ।
ਹਾਂ, ਅੱਛਾ, ਉੱਥੇ ਵੀ ਪਹਿਲੇ ਨੰਬਰ ਤੇ ਆ।
ਹਾਂ, ਨੈਟ ਤੇ ਪਾਈ ਵੀ ਆ, ਕੱਢ ਲੈਣ ਉਦੋਂ ਗੋਪੀ ਬੰਨ ਤੇ।
ਅੱਛਾ, ਗੋਪੀਵਨ ਤੇ।
ਗੋਪੀ ਬੰਨ ਤੇ, ਹਾਂ।
ਆਪਣਾ ਨਾਂ ਸਰਦਾਰ ਜੀ ਕੀ ਆ?
ਹੈਂ?
ਗੋਪੀ ਡਾਕਟਰ ਦੇ।
ਹਾਂ,
ਆਪਣਾ ਨਾਂ ਕੀ ਆ?
ਮੇਰਾ ਨਾਂ ਤਾਂ ਬਿੰਦਰ ਸਿੰਘ ਆ, ਡਾਕਟਰ ਦਾ ਡੈਡੀ ਆ ਮੈਂ, ਉਹ ਜਗਜੀਤ ਸਿੰਘ ਆ।
ਅੱਛਾ, ਠੀਕ ਹੈ।
ਆਹ ਨੰਬਰ ਜਗਜੀਤ ਸਿੰਘ ਦਾ ਤੁਹਾਡੇ ਕੋਲੇ
ਅੱਛਾ, ਅੱਜ ਸੇਲ ਕਰਨ ਨੂੰ ਲਿਆਏ ਹੋ?
ਹੈਂ? ਹਾਂ ਜੀ, ਸ਼ੇਅਰ ਕਰਨ ਨੂੰ ਲੈ ਘਰੇ ਫਿਰ ਡੰਗਰ ਵਾਲੇ ਹੋ ਗਏ ਤਾਂ ਵੇਚ।
ਅੱਜ ਫਿਰ ਵੇਚ ਕੇ ਜਾਓ। ਠੀਕ ਹੈ ਜੀ, ਆ ਜਾਓ। ਠੀਕ ਹੈ।
ਰਣਜੀਤ।
ਲੈ ਬਈ ਰਣਜੀਤ, ਤੇ ਤੋਰ ਦੇਣਗੇ ਇਹਨੇ ਨੂੰ ਤੇ ਕਰਦੇ ਆ ਗੱਲ ਫਿਰ ਤੇ ਵੀ ਕੀ ਰੇਟ ਮੰਗਦਾ ਤੇ ਕਿੰਨੇ ਦੁੱਧ ਵਾਲੀ ਆ ਕਰਮ ਵਾਲੀ। ਤੇ ਇੱਕ ਵਾਰੀ ਆਰਡਰ ਕਰਵਾ ਦਈਏ ਚੈੱਕ। ਲੰਮੀ ਤੋਰ ਲਾ ਸੋਹਣਿਆ। ਆ ਲਓ ਜੀ, ਤੇ ਪੁੱਛਦੇ ਆ ਕਿੰਨੇ ਲੀਟਰ ਦੁੱਧ ਤੇ ਕਿਹੜਾ ਪਿੰਡ ਤੇ ਕਿਵੇਂ, ਆਪਾਂ ਡਿਟੇਲ ਪੁੱਛਦੇ ਹੁੰਦੇ ਆ। ਆਰਡਰ ਉਡਰ ਕਰਮ ਵਾਲੀ ਤੇ ਚੰਗਾ ਲੱਗਿਆ ਹੋਇਆ ਤੇ ਇੱਕ ਵਾਰੀ ਫੇਸ ਚੈੱਕ ਕਰ ਲਓ। ਤੇ ਚੱਲ ਭਾਈ ਬੰਨੇ ਸੱਜਣਾ।
ਚਾਰ ਦੰਦ ਆ, ਚਾਰ ਦੰਦ।
ਚਾਰ ਦੰਦ ਹੈ, ਚਾਰ ਦੰਦ ਹਜੇ ਝੋਟੀ ਆ ਤੇ ਇਹਦੀ ਸਾਰੀ ਡਿਟੇਲ ਪੁੱਛਾਂਗੇ। ਆਰਡਰ ਉਡਰ ਸੋਹਣਾ ਲੱਗਿਆ ਹੋਇਆ, ਗੈਪ ਵਾਲਾ ਥਣ, ਤੇ ਪੁੱਛਦੇ ਹਾਂ ਡਿਟੇਲ ਇਹਦੀ। ਸਤਿ ਸ੍ਰੀ ਅਕਾਲ ਬਾਈ।
ਆ ਦੂਜੀ ਵੀ
ਇਹ ਇੱਕ ਪਹਿਲਾਂ ਇਸ ਦੀ ਜਾਣਕਾਰੀ ਦੇ। ਅੱਛਾ, ਇਹ ਕਿੰਨੇ ਚਿਰ ਦੀ ਸੂਈ ਆ ਹੁਣ?
ਇਹ ਹੈਗੀ ਆ ਜੀ ਹਫਤੇ ਦੀ ਸੂਈ ਹੈ।
ਤੇ ਆਹ ਬੱਚਾ ਲੀਲੀ ਦਾ ਵਿੱਚ ਹੈ, ਕੱਟਾ ਮਗਰ।
ਹਾਂਜੀ, ਨੀਲੀ ਰਾਵੀ ਦਾ ਕੱਟਾ ਜੀ ਮਗਰ, ਅਲਬਖਸ਼ ਸ਼ਾਨ ਦਾ ਅਲਬਖਸ਼।
ਅੱਛਾ, ਕਿਹੜਾ ਦਾ? ਅਲਵਕਸ ਦਾ। ਅੱਛਾ, ਇਹ ਹੁਣ ਝੋਟੀ ਪਹਿਲੇ ਆ, ਚਾਰ ਦੰਦ ਹੈ।
ਪਹਿਲਣ ਚਾਰ ਦੰਦ ਆ ਜੀ।
ਤੇ ਕੀ ਡਿਮਾਂਡ ਕਰਦੇ ਹੁਣ ਇਹਦੀ?
ਡਿਮਾਂਡ ਫੋਨ ਤੇ ਕਰਾਂਗੇ।
ਫੋਨ ਤੇ ਕਰੋਗੇ? ਅੱਛਾ, ਤੇ ਦੁੱਧ ਕਿੰਨੇ ਲੀਟਰ ਕੱਢਦੀ ਹੈ ਇਹ?
ਦੁੱਧ ਪੰਦਰਾਂ ਕਿਲੋ ਇਸ ਟਾਈਮ ਤਿਆਰ ਹੈ ਜੀ।
ਪੰਦਰਾਂ, ਠੀਕ ਹੈ। ਤੇ ਦੂਜਾ ਨੰਬਰ ਤੋਰ ਸੱਜਣਾ ਜੇ। ਆ ਲਓ ਜੀ, ਇਹਦਾ ਵੀ ਤੋਰਾ ਕਰਵਾਉਂਦੇ ਆ ਕਰਮਾਂ ਦਾ ਚੈੱਕ। ਤੇ ਆ ਲੈ, ਤੇ ਦੂਜੇ ਨੰਬਰ ਦੀ ਮੱਝ ਇਸ ਵੀਰ ਕੋਲੇ ਦਿਖਾਉਂਦੇ ਆ। ਇਹ ਆ ਦੇ, ਆਰਡਰ ਆਰਡਰ ਕਰ ਲਓ ਇੱਕ ਵਾਰੀ ਚੈੱਕ। ਇਹ ਆ ਲਓ ਜੀ, ਤੇ ਕਰੋ ਇੱਕ ਵਾਰੀ ਆਰਡਰ ਚੈੱਕ। ਗੈਪ ਵਾਲਾ ਥਣ ਲੱਗਿਆ ਹੋਇਆ ਮੁੱਠੀ, ਤੇ ਇੱਕ ਵਾਰੀ ਫੇਸ ਕੁਆਲਿਟੀ ਕਰ ਲਓ ਚੈੱਕ। ਇਹ ਆ ਲਓ ਜੀ, ਇਹਦਾ ਵੀ ਸਾਰੀ ਡਿਟੇਲ ਪੁੱਛਾਂਗੇ ਵੀ ਕਿੰਨੇ ਪੈਸੇ ਤੇ ਕਿੰਨਾ ਦੁੱਧ ਤੇ ਕਿਹੜਾ ਪਿੰਡ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਕਿਵੇਂ ਸੂਏ ਆ?
ਇਹ ਦੂਜਾ ਸੂਆ, ਛੇ ਦੰਦ ਹੈ ਜੀ।
ਇਹ ਛੇ ਦੰਦ, ਦੂਜਾ ਸੂਆ, ਠੀਕ ਹੈ।
ਹਾਂਜੀ,
ਤੇ ਮਗਰ ਬੱਚਾ ਇਹਦੇ ਕੀ ਹੈ?
ਕੱਟੀ ਆਈ, ਚੌਥਾ ਦਿਨ ਆ ਸੂਈ ਨੂੰ।
ਇਹ ਚੌਥਾ ਦਿਨ ਤੇ ਮਗਰ ਕੱਟੀ।
ਹਾਂਜੀ, ਇਹਦਾ ਰੇਟ ਫੋਨ ਤੇ ਕਰਾਂਗੇ।
ਤੇ ਹੁਣ ਇਹਦਾ ਕੀ ਮੰਗਦੇ ਹੋ?
ਦੁੱਧ ਪੰਦਰਾਂ ਕਿਲੋ ਇਸ ਟਾਈਮ ਚਵਾਈ ਵਾਲਾ ਤਿਆਰ ਆ ਜੀ।
ਪੰਦਰਾਂ ਲੀਟਰ ਤਿਆਰ।
ਹਾਂਜੀ,
ਅੱਛਾ, ਇਹ ਬੰਦਾ ਜੇ ਦੂਰੋਂ ਨੇੜਿਓਂ ਆਵੇ, ਇੱਕ ਡੰਗਾ ਚੋਵੇ, ਦੋ ਚੋਵੇ, ਪੰਜ ਟਾਈਮ ਚੋਵੇ।
ਭਾਵੇਂ ਪੰਜ ਟਾਈਮ ਚ ਹੋਵੇ ਜੀ।
ਪਿੰਡ ਕਿਹੜਾ ਆਪਣਾ?
ਹਾਂਜੀ, ਆਪਣਾ ਫਰੀਦਕੋਟ ਜ਼ਿਲ੍ਹਾ ਜੀ, ਪਿੰਡ ਖਵਾਜਾ ਖੜਕਾ ਜੀ।
ਪਿੰਡ ਕਿਹੜਾ? ਅੱਛਾ, ਤੇ ਮੋਬਾਈਲ ਨੰਬਰ ਬੋਲ ਇੱਕ ਵਾਰ।
ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਚਾਰ ਦਸ।
ਠੀਕ ਹੈ, ਜੇ ਜ਼ਿਆਦਾ ਦੂਰੋਂ ਆਵੇ ਬੰਦਾ, ਪ੍ਰਬੰਧ ਹੈ ਰਾਤ ਰਹੇ ਬਈ?
ਸਾਰਾ ਕੁਝ ਪ੍ਰਬੰਧ ਹੈ ਜੀ, ਰਹਿਣ ਦਾ ਪ੍ਰਬੰਧ ਆ, ਟਰਾਂਸਪੋਰਟ ਦਾ ਪ੍ਰਬੰਧ, ਸਭ ਕੁਝ ਮਿਲੂਗਾ।
ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ ਲਓ। ਇਹ ਦੋ ਤੇ ਹੋਰ
ਆ ਝੋਟੀ ਆ।
ਇੱਕ ਝੋਟੀ ਇਹ ਆ ਵਾਲੀ ਹੈ, ਠੀਕ ਹੈ। ਤੇ ਇਹਦਾ ਵੀ ਤੋਰਾ ਤਰਾ ਕਰਾ ਕੇ ਦੇਖ ਚੈੱਕ। ਲੈ ਸੱਜਣਾ ਤੋਰ ਓਏ ਇਹਨੂੰ ਵੀ ਕਰਮਾਂ ਵਾਲੀ ਨੂੰ।
ਤੇ ਆ ਲਓ ਜੀ, ਇਹਦੇ ਵਿੱਚ ਚੰਗਾ ਆਰਡਰ ਲੱਗਿਆ ਹੋਇਆ, ਗੈਪ ਵਾਲਾ ਥਣ ਲੱਗਿਆ ਹੋਇਆ ਝੋਟੀ ਦੇ। ਤੇ ਆ ਲਓ ਜੀ, ਤੋਰਾ ਤਾਰਾ ਕਰੋ ਇੱਕ ਵਾਰੀ ਚੈੱਕ। ਆ ਜਾ, ਮੋੜ ਲਿਆ ਸੱਜਣਾ, ਮੋੜ ਲੈ, ਮੋੜ ਲੈ। ਤੇ ਇੱਕ ਵਾਰੀ ਕਰੋ ਫੇਸ ਕੱਪ, ਬੜਾ ਕੱਦ ਕਾਠ ਸੋਹਣਾ ਬਣਾਇਆ ਹੋਇਆ ਝੋਟੀ ਨੇ। ਤੇ ਫੇਸ ਕਰੋ ਇੱਕ ਵਾਰੀ ਚੈੱਕ। ਤੇ ਇਹਨੂੰ ਪੁੱਛਾਂਗੇ ਵੀ ਕਿੰਨੇ ਸੂਏ ਤੇ ਕਿੰਨਾ ਦੁੱਧ ਤੇ ਕੀ ਪੈਸੇ ਮੰਗੂ। ਤੇ ਆ ਲਓ ਜੀ। ਹਾਂ ਵੀਰ, ਇਹ ਇਸ ਨਗ ਦਾ ਦੱਸੋ ਵੀ
ਇਹ ਜੀ ਪਹਿਲੇ ਲੜਾਈ ਚਾਰ ਦੰਦ ਦਾ
ਪਹਿਲਣਾ, ਚਾਰ ਦੰਦ ਤੇ ਮਗਰ ਬੱਚਾ।
ਕੱਟਾ ਹੀ ਇਹਦੇ ਮਗਰ।
ਇਹ ਆਹ ਵਾਲਾ
ਹਾਂਜੀ, ਹੈਗੀ ਵੀਹ ਦਿਨ ਦੀ ਸੂਈ ਹੈ ਜੀ।
ਵੀਹ ਦਿਨਾਂ ਦੀ ਸੂਈ ਹੈ, ਪਹਿਲਣ ਹੈ ਤੇ ਮਗਰ ਕੱਟਾ। ਤੇ ਦੁੱਧ ਕਿੰਨੇ ਲੀਟਰ?
ਮਗਰ ਕੱਟਾ, ਦੁੱਧ ਸਤਾਰਾਂ ਕਿਲੋ ਆਈ, ਸਤਾਰਾਂ ਕਿਲੋ ਚਵਾਈ ਵਾਲਾ, ਚਵਾਈ ਵਾਲਾ, ਚੋਣ ਵਾਲਾ, ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਲੈ ਜਿਹੜਾ ਮਰਜ਼ੀ।
ਸਤਾਰਾਂ ਕਿਲੋ। ਅੱਛਾ, ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ।
ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਚਾਰ ਦਸ।
ਹੂੰ ਲੈ ਬਾਈ ਨਾਲ ਸੰਪਰਕ ਕਰ ਲਓ। ਆ ਲਓ, ਤੇ ਇੱਕ ਵਾਰੀ ਦੂਰੋਂ ਦਿਖਾ ਦਿਆਂ, ਟੌਪ ਦੇ ਨਗੀਨੇ ਨੇ ਬਾਈ ਕੋਲ।
ਉਹ ਸਤਾਰਾਂ ਤਰੀਕ ਨੂੰ ਦਿਨ ਪੂਰੇ ਨੇ ਭਗਾਉਣਾ।
ਇੱਕ ਹੋਰ ਨਗੀਨਾ ਸਰਾ, ਸਤਾਰਾਂ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ। ਤੇ ਇੱਕ ਵਾਰੀ ਮੈਂ ਨੇੜੋਂ ਦਿਖਾ ਦਿਆਂ। ਤੇ ਆ ਲਓ ਜੀ, ਫੇਸਬੁੱਕ ਕਰੋ ਚੈੱਕ ਕਰਨ ਵਾਲੀ ਦਾ, ਸਾਰੀ ਡਿਟੇਲ ਪੁੱਛਾਂਗੇ। ਇਹ ਬੰਦੇ ਕੋਲੇ ਵਧੀਆ ਡੰਗਰ ਹੁੰਦੇ ਨੇਗੇ। ਇਹ ਆ ਲਓ ਜੀ, ਤੇ ਪੁੱਛਦੇ ਆ ਵੀ ਇਹ ਪਹਿਲਾਂ ਨਾ ਇੱਕ ਕਿੰਨੇ ਸੂਏ ਆ। ਲੈ ਲੈ ਦੱਸੋ, ਆ ਜਾਓ, ਇੱਕ ਵਾਰੀ ਦੱਸ ਦਿਓ ਇਹਦੀ ਡਿਟੇਲ। ਤੇ ਸੂਏ ਕਿਵੇਂ ਆ ਇਹ?
ਪਹਿਲੇ ਹੈ ਜੀ ਦੋ ਦੰਦ।
ਹਜੇ ਪਹਿਲਾਂ ਸੂਣੀਆਂ ਨੇ, ਦੋ ਦੰਦ ਕੱਟੂ ਹੀ ਹਜੇ, ਸਮਝ?
ਪਹਿਲੇ ਸੁਣੋ। ਹਾਂਜੀ।
ਤੇ ਦੋ ਦੰਦ ਹੀ ਆ। ਇਹ ਕਹਿੰਦਾ ਬਾਈ ਦੋ ਦੰਦ ਕੱਟੀ ਆ ਹਜੇ ਪਹਿਲੇ ਸੂਏ। ਤੇ ਇਹਦੀ ਸਾਰੀ ਡਿਟੇਲ ਪੁੱਛਦਾ। ਲੈ ਇੱਕ ਵਾਰੀ ਫੇਸ ਪੁੱਛ ਸਵੇਰ ਕਰਾ ਦਿਆਂ ਚੈੱਕ। ਬੜੀ ਸੁਨੱਖੀ ਪਾਲੀ ਹੋਈ ਆ ਤੇ ਇਹਦੀ ਸਾਰੀ ਡਿਟੇਲ ਪੁੱਛ ਕੇ ਦੱਸਦਾ। ਹਾਂ ਜੀ, ਹੁਣ ਇਹਦੇ ਬਾਰੇ ਜਾਣਕਾਰੀ ਦਿਓ।
ਸਤਾਰਾਂ ਤਰੀਕ ਨੂੰ ਦਿਨ ਪੂਰੇ ਨੇ ਜੀ ਇਹਦੇ।
ਸਤਾਰਾਂ ਨੂੰ ਦਿਨ ਪੂਰੇ ਹੋ ਜਾਣਗੇ ਇਹਦੇ। ਤੇ ਪਹਿਲੇ ਸੂਏ ਸੂਣਾ।
ਹਾਂਜੀ।
ਅੱਛਾ, ਤੇ ਹੁਣ ਇਹਦੀ ਡਿਮਾਂਡ ਕਿੰਨੇ ਪੈਸਿਆਂ ਦੀ ਆ?
ਇਹਦਾ ਮੁੱਲ ਦਾ ਚਾਰ ਲੱਖ ਰੁਪਇਆ ਕਰਦੇ ਜੀ, ਤਿੰਨ ਲੱਖ ਰੁਪਏ ਦੀ ਝੋਟੀ ਵੇਚਾਂਗੇ।
ਹਾਂ, ਤਿੰਨ ਲੱਖ ਦੀ ਵੇਚਾਂਗੇ, ਚਾਰ ਲੱਖ ਰੇਟ ਕਰ ਦਿਆਂਗੇ ਤੇ ਪੰਜ ਲੱਖ ਦਾ ਹੀ ਖਵਾਇਆ ਉੱਤੇ।
ਉਹ ਖਵਾਇਆ ਪੰਜ ਲੱਖ ਤੋਂ ਵੀ ਉੱਤੇ ਹੈ, ਉਸ ਤੋਂ ਵੱਧ ਖਵਾਇਆ, ਬਹੁਤ ਜ਼ਿਆਦਾ ਰੀਝਨਾਲ ਪਾਲੀ ਹੈ ਜੀ।
ਅੱਛਾ, ਤੇ ਆਪਾਂ ਖਾਸ ਲੋਕਲ ਧਨੌਲੇ ਦੇ ਆ, ਧਨੌਲੇ ਦੇ ਆ।
ਲੋਕਲ।
ਤੇ ਮੋਬਾਈਲ ਨੰਬਰ?
ਪਝੱਤਰ ਅੱਠ ਤਰਾਨਵੇਂ ਦਸ ਤਿੰਨ ਤਰਤਾਲੀ, ਪਝੱਤਰ ਅੱਠ ਤਰਾਨਵੇਂ ਦਸ ਤਿੰਨ ਤਰਤਾਲੀ।
ਹਾਂ, ਇੱਕ ਵਾਰੀ ਫੇਰ ਬੋਲੋ। ਹਾਂ, ਅੱਛਾ। ਲੈ ਬਾਈ ਨਗੀਨਾ ਇੱਕ ਵਾਰੀ ਮੈਂ ਦੂਰੋਂ ਦਿਖਾ ਦਿਆਂ। ਇਹ ਆ ਦੇਖ, ਇਹ ਆ ਲਓ ਜੀ, ਤੋਰ ਲਾ ਇੱਕ ਵਾਰੀ ਫੇਰ, ਤੋਰ ਤਰ੍ਹਾਂ ਤਰ੍ਹਾਂ ਕਰਕੇ ਦਿਖਾ ਦੇ ਬਾਈ ਨੂੰ। ਆ ਦੇ, ਪਲੀ ਹੋਈ ਝੋਟੀ ਆ, ਬਿਲਕੁਲ ਕੁੰਦਨ ਵਰਗੀ ਨਗੀਨਾ ਹੈਗਾ। ਇਹ ਆ ਲਓ, ਹਜੇ ਦੰਦਾਂ 'ਚ ਹੀ ਹੈ। ਤੇ ਇੱਕ ਵਾਰੀ ਫੇਰ ਫੇਸ ਕਰ ਲਓ ਕਰਮ ਵਾਲੀ ਦਾ ਚੈੱਕ। ਚੰਗੇ ਸ਼ੌਕੀਨ ਲੋਕ ਨੇ ਕਿਹੜੇ ਜਾਨਵਰਾਂ ਨੂੰ ਚੰਗਾ ਪਾਲਦੇ ਨੇ ਚੰਗੀਆਂ ਖਾਦ ਖੁਰਾਕਾਂ ਦੇ ਨਾਲ, ਤੇ ਫਿਰ ਉਹਨਾਂ ਦੇ ਚੰਗੀ ਰੇਟ ਨਿਕਲਦੇ ਨੇ। ਇਹੋ ਜਿਹੇ ਲੋਕਾਂ ਤੇ ਰੂਹ ਖੁਸ਼ ਹੁੰਦੀ ਆ ਜਿਹੜੇ ਤਿਆਰ ਕਰਕੇ ਡੰਗਰ ਨੂੰ ਵੇਚਦੇ ਆ, ਤੇ ਜਿਹੜੇ ਕਾਟੂ ਚ ਵੇਚਦੇ ਆ ਫਿਰ ਯਾਰ ਦਿਲ ਦੁਖੀ ਹੁੰਦਾ। ਤੇ ਸੰਪਰਕ ਕਰਿਓ, ਮੋਬਾਈਲ ਨੰਬਰ ਬੋਲਤਾ।
ਵੀਹ ਤਾਂ ਵੀਹ ਆ, ਤੁਸੀਂ ਰੋਜ਼ ਮੈਂ
ਕਿਵੇਂ ਸੂਏ ਮੱਝ ਆ ਬਾਈ ਇਹ? ਲੈ ਦੱਸ ਮਾੜਾ ਜਿਹਾ ਸੱਜਣਾ।
ਤੀਜਾ ਸੂਆ ਬਾਈ ਦਾ।
ਤੀਜੇ ਸੂਏ, ਠੀਕ ਹੈ।
ਹਾਂਜੀ।
ਤੀਜੇ ਸੂਏ ਤੇ ਦੁੱਧ ਕਿੰਨੇ ਲੀਟਰ ਹੈ ਇਹਦੇ ਥੱਲੇ?
ਦੁੱਧ ਤਾਂ ਜੀ ਇਹ ਹੁਣ ਵੀਹ ਤੋਂ ਬਾਹਰ ਹੀ ਦੇਊਗੀ।
ਵੀਹ ਤੋਂ ਬਾਹਰ ਦੋ।
ਹਾਂਜੀ।
ਹਜੇ ਕੱਚੀ ਆ ਕੁਛ ਦਿਨਾਂ ਦੀ?
ਨਾ ਨਾ ਜੀ, ਸੂਈ ਹੋਈ ਹੈਗੀ ਰਾਤ।
ਸੂਈ ਆ। ਬੱਚਾ ਕਿਹੜਾ ਇਹਦਾ?
ਉਹ ਬੈਠਾ ਜੀ।
ਇਹ ਆਹ ਵਾਲਾ, ਠੀਕ ਹੈ।
ਕੱਟੀ ਹੈ ਜੀ ਮਗਰ। ਮਾੜਾ ਉੱਪਰਾ ਕਰਦੀ ਹੈ ਜੀ।
ਕੋਈ ਨਹੀਂ, ਉਹ ਤਾਂ ਕਰਦੀ ਹੁੰਦੀ ਆ। ਮਗਰ ਕੱਟੀ, ਹਾਂ ਨਾੜੂਆ ਵੀ ਹੈਗਾ ਕੱਟਰੂ ਦਾ ਹਜੇ।
ਹਾਂਜੀ, ਰਾਤ ਹੀ ਸੂਈ ਹੈ ਜੀ।
ਹੂੰ ਤੇ
ਹਾਂ ਜੀ, ਪੰਜ ਕਿਲੋ ਬੋਲਾ ਕੱਢੇ ਜੀ।
ਕੀ ਰੇਟ ਕਰਦੇ ਹੁਣ ਇਹਦਾ? ਸਾਢੇ ਤਿੰਨ, ਸਾਢੇ ਤਿੰਨ ਰੇਟ ਕਰਦਾ।
ਹਾਂਜੀ, ਤਿੰਨ ਸਾਢੇ ਤਿੰਨ ਜੀ।
ਅੱਛਾ, ਤੇ ਮੌਕੇ ਤੇ
ਮੌਕੇ ਤੇ ਕੋਈ ਕਰ ਦਾਂਗੇ ਮਾਨਤਾਨ ਜੀ।
ਮਾਨਤਾਨ ਕਰ ਦੋ, ਠੀਕ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਤੁਹਾਡਾ?
ਮੋਬਾਈਲ ਨੰਬਰ ਜੀ ਪਚਾਨਵੇਂ ਛੇ ਸੌ ਚੁਰਾਨਵੇਂ ਬਿਆਸੀ ਹਜ਼ਾਰ।
ਹਾਂ, ਤੇ ਇੱਕ ਵਾਰੀ ਫਿਰ ਬੋਲੇ।
ਪਚਾਨਵੇਂ ਛੇ ਸੌ ਚੁਰਾਨਵੇਂ ਬਿਆਸੀ ਹਜ਼ਾਰ।
ਤੇ ਕਿਹੜਾ ਪਿੰਡ ਆਪਣਾ?
ਪਿੰਡ ਧਰਮਗੜ੍ਹ ਆ ਜੀ, ਜ਼ਿਲ੍ਹਾ ਸੰਗਰੂਰ ਆ ਜੀ।
ਜ਼ਿਲ੍ਹਾ ਸੰਗਰੂਰ, ਧਰਮਗੜ੍ਹ।
ਹਾਂਜੀ, ਜਖੇਪਲ ਤੇ ਚੀਮੇ ਲਵੇ ਪਿੰਡ ਆ ਜੀ।
ਅੱਛਾ, ਠੀਕ।
ਘਰ ਦੀ ਮੈਂਸ ਆ ਜੀ, ਕੋਈ ਵਪਾਰ ਵਾਲਾ ਕੰਮ ਨਹੀਂ ਹੈਗਾ।
ਅੱਛਾ, ਆਪਣੇ ਆਪ ਦੀ ਹੈ।
ਹਾਂਜੀ, ਆਪਦੀ ਮੈਂਸ ਆ ਜੀ।
ਤੇ ਪਿਛਲੇ ਸਾਲ ਦਾ ਕੀ ਰਿਕਾਰਡ ਰਿਹਾ ਇਹਦਾ?
ਤੇ ਇਹ ਸਾਰਿਆਂ ਨੂੰ ਦਿੱਤਾ ਜੀ ਅਠਾਰਾਂ ਉੱਨੀ ਲੀਟਰ ਦੁੱਧ ਜੀ।
ਅਠਾਰਾਂ ਉੱਨੀ ਲੀਟਰ ਦਿੱਤਾ।
ਜਮਾ ਸੂਣ ਤੇ ਇੱਕ ਦੁੱਧ ਦਿੰਦੀ ਹੈ ਜੀ।
ਆ ਕੱਟੂ ਕੱਟੀ ਦਾ ਕੋਈ ਛੀਮਣ ਲੱਗਿਆ ਹੋਇਆ ਕਾਮ ਸਾਨ ਦੀ ਕੱਟੀ?
ਨਾ ਨਾ ਜੀ, ਇਹ ਸਾਣ ਦੀ ਹੈ ਜੀ।
ਇਹ ਸਾਨ ਦੀ ਹੈ, ਠੀਕ ਹੈ।
ਹਾਂ।
ਤੇ ਮੌਕੇ ਤੇ ਦੇਣ ਲੈਣਾ ਹੋ ਜੂ, ਠੀਕ।
ਹਾਂਜੀ, ਮੌਕੇ ਤੇ ਹੋ।
ਇੱਕ ਮਹੀਨਾ ਹੋ ਗਿਆ ਸੂਈ ਨੂੰ ਹੈ।
ਸਹੀ ਮਹੀਨਾ
ਅੱਛਾ, ਤੇ ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ ਹੈ ਵੀਰੇ?
ਦਸ ਲੀਟਰ
ਦਸ ਦਸ ਲੀਟਰ ਦੁੱਧ ਹੈ। ਅੱਛਾ, ਦਸ ਲੀਟਰ ਦੁੱਧ ਤੇ ਇੱਕ ਮਹੀਨਾ ਸੂਈ ਨੂੰ ਹੋਇਆ।
ਸਹੀ ਮਹੀਨਾ ਹੋ ਗਿਆ ਬਾਈ।
ਅੱਛਾ,
ਬੱਚਾ ਕੀ ਆ ਮਗਰ ਜੀ?
ਕੱਟੀ ਆ ਬਾਈ ਮਾਂ।
ਕੱਟੀ ਆ, ਠੀਕ। ਇਹ ਇੱਕ ਵਾਰੀ ਮੈਂ ਆਰਡਰ ਕੁਆਲਿਟੀ ਕਰਾ ਦਾਂ ਚੈੱਕ।
ਸਾਢੇ ਤਿੰਨ ਸਾਲ ਦੀ,
ਤੋਰੀ ਭਾਈ ਮਾੜਾ ਜਿਹਾ ਤੋਰਾ ਤਾਰਾ ਕਰ ਲਓ ਚੈੱਕ ਇੱਕ ਵਾਰੀ। ਇਹ ਆ ਲਓ ਜੀ।
ਸਾਢੇ ਤਿੰਨ ਸਾਲ ਦੀ ਕੱਟੀ ਆ ਬਾਈ ਇਹ। ਮੂੰਹੋਂ ਚਾਰ ਦੰਦ ਆ।
ਇਹ ਆਪ ਪਹਿਲਾਂ ਨਾ ਕੱਟੀ ਆ ਜੀ ਇਹ?
ਪਹਿਲਣਾ ਪਹਿਲਣਾ,
ਅੱਛਾ, ਪਹਿਲਾਂ ਕੱਟੀ ਆ ਬਾਈ ਕਹਿੰਦਾ।
ਮੂੰਹੋਂ ਚਾਰ ਦੰਦ ਆ।
ਮੂੰਹੋਂ ਚਾਰ ਦੰਦ, ਠੀਕ ਆ। ਤੇ ਮੰਗਦੇ ਕੀ ਹੁਣ ਇਹਦਾ?
ਮਾਂ ਦੇ ਤਾਂ ਇੱਕ ਤੀਹ ਆ ਬਾਈ।
ਇੱਕ ਤੀਹ ਮੌਕੇ ਤੇ।
ਹਾਂ, ਉਹੋ ਜਿਹਾ ਕੋਈ ਦੇਖ ਲਾਂਗੇ ਜਿਵੇਂ ਕੋਈ।
ਤੇ ਮੋਬਾਈਲ ਨੰਬਰ ਬੋਲ ਦੇ।
ਚੁਰਾਸੀ ਦੋ ਸੌ ਅਠੱਤਰ ਜ਼ੀਰੋ ਗਿਆਰਾਂ ਜ਼ੀਰੋ ਦੋ।
ਹੂੰ ਹਾਂ
ਇੱਕ ਵਾਰੀ ਹੋਰ ਬੋਲੋ, ਉੱਚੀ ਬੋਲੋ ਜੀ।
ਚੁਰਾਸੀ ਦੋ ਸੌ ਅਠੱਤਰ,
ਹਾਂਜੀ ਹਾਂਜੀ ਹਾਂਜੀ, ਅੱਗੇ।
ਚੁਰਾਸੀ ਦੋ ਸੌ ਅਠੱਤਰ ਜ਼ੀਰੋ ਗਿਆਰਾਂ
ਹੂੰ
ਜ਼ੀਰੋ ਗਿਆਰਾਂ ਜ਼ੀਰੋ ਦੋ, ਠੀਕ ਹੈ।
ਜ਼ੀਰੋ ਦੋ।
ਪਿੰਡ ਕਿਹੜਾ?
ਇੱਕ ਅਸਪਾਲ
ਅਸਪਾਲ ਕਲਾਂ,
ਅਸਪਾਲ ਕਲਾਂ।
ਕਲਾਂ, ਜ਼ਿਲ੍ਹਾ ਬਰਨਾਲਾ,
ਬਰਨਾਲਾ।
ਲਓ ਜੀ, ਆ ਇਹ ਆ ਕੋਲੇ ਘਰੇਲੂ ਮੱਝ ਆ ਬਾਈ, ਤੇ ਕੋਈ ਵਪਾਰ ਦਾ ਕੰਮ ਨਹੀਂ, ਤੇ ਝੋਟੀ ਬਹੁਤ ਜ਼ਬਰਦਸਤ ਹੈ।
ਠੀਕ ਹੈ।
ਤੇ ਜੇ ਭਾਈ ਤੋਰ ਕੇ ਦਿਖਾ ਦੇ ਮਾੜੀ ਜੀ, ਜਮਾ ਗੱਲ ਬਣ ਜੇ ਥੋੜਾ ਤੋਰ ਤੇ। ਤੇ ਪੁੱਛਦੇ ਆ ਵੀ ਕਿਹੜਾ ਪਿੰਡ ਤੇ ਕਿੰਨਾ ਦੁੱਧ। ਤੇ ਝੋਟੀ ਜ਼ਬਰਦਸਤ ਆ, ਗਾਹਕ ਲੱਗਿਆ ਹੋਇਆ। ਤੇ ਆ ਲਓ ਜੀ, ਤੋਰਾ ਤਾਰਾ ਕਰਾ ਦਿਆਂ ਕਰਮ ਵਾਲੀ ਦਾ ਚੈੱਕ। ਤੇ ਆਰਡਰ ਉਡਰ ਬੜਾ ਸੁਨੱਖਾ ਬਣਾਇਆ ਹੋਇਆ ਕਰਮ ਵਾਲੀ ਨੇ। ਤੇ ਆ ਜਾ ਸੱਜਣਾ, ਮੋੜ ਲਿਆ। ਤੇ ਸਿੰਘਾਂ ਸੁੰਘਾਂ ਦੀ ਕੁੰਡੀ ਬਹੁਤ ਹੈਗੀ ਆ। ਫੇਸ ਕਰੋ ਇੱਕ ਵਾਰੀ ਚੈੱਕ ਝੋਟੀ ਦਾ, ਤੇ ਆਰਡਰ ਵੀ ਚੰਗਾ ਲੱਗਿਆ ਹੋਇਆ। ਆ ਲਓ ਜੀ, ਤੇ ਸਾਰੀ ਡਿਟੇਲ ਪੁੱਛਾਂਗੇ ਵੀ ਕਿੰਨਾ ਦੁੱਧ ਤੇ ਕਿੰਨੇ ਪੈਸੇ ਤੇ ਕਿਹੜਾ ਪਿੰਡ। ਤੇ ਮੈਂ ਆ ਕਟਰੂ ਬੂਰਾ ਬਾਈ ਤੇ ਸਾਹਣ ਹੁਆ ਹੈ।
ਬੂਰਾ ਬਾਈ। ਹਾਂ, ਬੂਰਾ ਸਾਹਣ ਸੀਗਾ ਜੀ।
ਅੱਛਾ, ਹੁਣ ਇਹ ਕੱਟੀ ਆ ਕੱਟਾ?
ਕੱਟਾ ਹੈ ਬਾਈ ਜੀ।
ਕੱਟਾ। ਕਿੰਨੇ ਦਿਨ ਹੋਇਆ ਸੂਈ ਨੂੰ?
ਸੂਈ ਚਾਰ ਤਰੀਕ ਦੀ ਹੈ ਬਾਈ।
ਚਾਰ ਤਰੀਕ ਦੀ, ਠੀਕ ਹੈ। ਅੱਜ ਗਿਆਰਾਂ ਹੋ ਗਈ, ਠੀਕ। ਤੇ ਹੁਣ ਇਹਦੇ ਥੱਲੇ ਦੁੱਧ ਕਿੰਨੇ ਲੀਟਰ ਹੈ?
ਹੁਣ ਬਾਰਾਂ ਲੀਟਰ ਤਿਆਰ ਹੈ ਬਾਈ।
ਬਾਰਾਂ ਲੀਟਰ ਤਿਆਰ ਹੈ।
ਹਾਂਜੀ ਬਾਈ।
ਤੇ ਪਿੰਡ ਕਿਹੜਾ ਆਪਣਾ?
ਮਾਖਾ ਜੀ, ਮਾਨਸਾ ਜ਼ਿਲ੍ਹੇ 'ਚ।
ਮਾਖਾ ਚਹਿਲਾਂ ਰਾਪਰ ਮਾਖਾ, ਠੀਕ ਹੈ ਮਾਨ।
ਨਾ, ਮਾਖਾ ਰਾਏਪੁਰ ਜੀ।
ਤੇ ਅੱਛਾ, ਹੁਣ ਦੁੱਧ ਇਹਦੇ ਥੱਲੇ ਕਿੰਨੇ ਲੀਟਰ ਹੈ?
ਬਾਰਾਂ ਲੀਟਰ ਤਿਆਰ ਹੈ ਬਾਈ ਜੀ।
ਤੇ ਸੂਏ ਕਿਵੇਂ?
ਦੂਜੇ ਬਾਈ ਜੀ।
ਦੂਜੇ ਸੂਏ ਆ। ਬਾਰਾਂ ਲੀਟਰ ਦੁੱਧ, ਗਿਆਰਾਂ ਬਾਰਾਂ ਤੇ ਦੂਜੇ ਸੂਏ।
ਬਾਰਾਂ ਬਾਰਾਂ ਤਿਆਰ ਹੈ।
ਤੇ ਹੁਣ ਇਹਦੀ ਡਿਮਾਂਡ ਕੀ ਕਰਦਾ?
ਦੋ ਪੱਚੀ ਬਾਈ।
ਦੋ ਪੱਚੀ।
ਹਾਂਜੀ ਬਾਈ।
ਮੌਕੇ ਤੇ ਦੇਣ ਲੈਣ ਕਰ ਦੋਗੇ?
ਮੌਕੇ ਤੇ ਕਰ ਦਿਆਂਗੇ ਬਾਈ। ਕਰ ਦਿਆਂਗੇ।
ਤੇ ਮੋਬਾਈਲ ਨੰਬਰ?
ਚੁਰਾਨਵੇਂ ਛੇ ਸੌ ਤਿੰਨ ਇਕਿਆਸੀ ਸੱਤ ਸਤਾਸੀ।
ਹੂੰ ਇੱਕ ਵਾਰੀ ਫੇਰ ਬੋਲ।
ਚੁਰਾਨਵੇਂ ਛੇ ਸੌ ਤਿੰਨ ਇਕਿਆਸੀ ਸੱਤ ਸਤਾਸੀ।
ਹਾਂ, ਤੇ ਇੱਕ ਡੰਗ ਚੋਵੇ, ਦੋ ਡੰਗ ਚੋਵੇ, ਐ ਤਸੱਲੀ ਕਰਕੇ।
ਜਮਾ ਬਾਈ, ਆਪਣੇ ਘਰੇ ਚੋਵੇ ਜਮਾ ਤਿੰਨ ਡੰਗ।
ਅੱਛਾ ਜੀ, ਭਾਵੇਂ ਤਿੰਨ ਡੰਗ ਚੋਵੇ।
ਹਾਂਜੀ। ਹਾਂ, ਫੌਜੀ ਬੰਦਾ ਬਾਈ, ਆਪਦੀ ਘਰ ਦੀ ਪਾਲੀ ਹੋਈ ਆ।
ਹਾਂ, ਅੱਛਾ, ਕੋਈ ਵਪਾਰ ਨਹੀਂ?
ਹਾਂਜੀ। ਕੋਈ ਵਪਾਰ ਨਹੀਂ, ਮੇਰੇ ਘਰੇ ਜਾ ਕੇ ਦੇਖ ਲਿਓ।
ਹਾਂ ਹਾਂ,
ਇਹਦੀ ਮਾਂ ਖੜੀ ਹੈ, ਇਹਦੀ ਭੈਣ ਖੜੀ ਹੈ।
ਅੱਛਾ, ਜਾਂਦੀ ਵੀ ਤੁਹਾਡਾ ਆਪ ਦਾ ਘਰੇਲੂ ਰਵਾ ਇਹ।
ਤੇ ਘਰੇਲੂ ਰਵਾ ਬਾਈ ਜੀ।
ਅੱਛਾ, ਠੀਕ ਹੈ। ਲੈ ਮੈਂ ਇੱਕ ਵਾਰੀ ਮੈਂ ਕੈਮਰਾ ਫੇਰ ਮਾਰਾਂ। ਬੰਦਾ ਕਹਿੰਦਾ ਵੀ ਐ ਜੀ ਕੋਈ ਗੱਲ ਨਹੀਂ ਵੀ ਆਪਾਂ ਕੋਈ ਵਪਾਰ ਕਰਦੇ ਆ, ਇੱਕ ਡੰਗ ਤੋਂ ਵੀ ਤਸੱਲੀ ਨਾਲ ਲਿਜਾਵੇ ਬੰਦਾ।
ਮਾਰ ਦਿਓ ਬਾਈ।
ਤੇ ਆ ਲਓ ਜੀ, ਗੈਪ ਵਾਲਾ ਥਣ ਲੱਗਿਆ ਹੋਇਆ, ਸਾਰੇ ਚਾਰੇ ਥਣ ਚਾਰੇ ਗੈਪ ਵਾਲੇ। ਤੇ ਇੱਕ ਵਾਰੀ ਮੈਂ ਝੋਟੀ ਦੂਰੋਂ ਦਿਖਾ ਦਿਆਂ, ਤੇ ਕੋਈ ਗੱਲ ਨਹੀਂ, ਮੁੱਲ ਹੋ ਜਾਂਦਾ ਹੁੰਦਾ। ਤੇ ਆ ਲਓ ਜੀ, ਇੱਕ ਵਾਰੀ ਦੂਰੋਂ ਦਿਖਾ ਦਿਆਂ ਸਾਰੀ ਝੋਟੀ। ਤੇ ਇੱਕ ਹੋਰ ਨਗੀਨਾ ਦਿਖਾਉਂਦੇ ਆਗੇ। ਤੇ ਥਣ ਤਾਂ ਥੋੜੇ ਜਿਹੇ ਇਕੱਠੇ ਨੇਗੇ, ਇਹਦੀ ਡਿਟੇਲ ਪੁੱਛਾਂਗੇ। ਆਈ ਆਈ ਚੱਲ ਇੱਧਰ ਨੂੰ, ਇੱਧਰ ਪੀਟਰ ਰੌਲਾ ਪਾਉਂਦਾ ਹੈਗਾ। ਤੇ ਆਰਡਰ ਉਡਰ ਚੰਗਾ ਬਣਾਇਆ ਹੋਇਆ। ਤੇ ਆ ਲਓ ਜੀ, ਤੇ ਆਪੇ ਹੀ ਚੈੱਕ ਕਰ ਲਿਓ, ਆਪਾਂ ਕੁਛ ਨਹੀਂ ਇਹਦੇ ਬਾਰੇ ਬੋਲਣਾ। ਤੇ ਇਹਨਾਂ ਦਾ ਰੇਟ ਤੋਰਾ ਤਾਰਾ ਕਰੋ ਚੈੱਕ। ਆ ਜਾ ਮੋੜ ਲਿਆ, ਤੇ ਦੱਸੀ ਚੱਲਿਓ ਵੀ ਕੀ ਘਾਟ ਵਾਧ ਹੈ। ਰੇਵਾ ਥੋੜਾ ਜਿਹਾ ਮੂਹਰੇ ਬਣਾਇਆ ਹੋਇਆ, ਤੇ ਇਹਦੀ ਡਿਟੇਲ ਪੁੱਛਾਂਗੇ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ?
ਪਿੰਡ ਵੀਰੇ ਪਾਤਲ
ਪਾਤੜਾਂ। ਅੱਛਾ, ਇਹ ਕਿਵੇਂ ਸੂਏ ਆ ਮੱਝ? ਇਹ ਕਿਵੇਂ ਸੂਏ ਆ ਇਹ?
ਹੈ ਜੀ। ਜੀ ਤੀਜੇ ਸੂਏ।
ਹੈ ਤੀਜੇ ਆ।
ਹਾਂਜੀ, ਇੱਕ ਪੰਤਾਲੀ ਜੀ।
ਕਿੰਨੇ ਪੈਸੇ ਮੰਗਦੇ ਉਹਦੇ? ਇੱਕ ਪੰਤਾਲੀ। ਦੁੱਧ ਕਿੰਨੇ ਲੀਟਰ ਹੈ?
ਦੁੱਧ ਸੋਲਾਂ ਲੀਟਰ ਜੀ, ਗਰੰਟੀ।
ਸੋ ਸੋਲਾਂ ਲੀਟਰ ਗਰੰਟੀ।
ਹਾਂਜੀ ਹਾਂਜੀ, ਗਰੰਟੀ।
ਅੱਛਾ, ਤੇ ਦੇਣ ਲੈਣ ਵਾਲੀ ਗੱਲ ਕਿੱਥੋਂ ਤੱਕ?
ਯਾਨੀ ਬਈ ਇੱਕ ਤੀਹ ਦੀ ਛੱਡ ਦਿਆਂਗੇ।
ਇੱਕ ਤੀਹ ਦੀ। ਤੇ ਮੋਬਾਈਲ ਨੰਬਰ?
ਮੌਕੇ ਤੇ ਮਾਣ ਅਠਾਨਵੇਂ ਸੱਤ ਸੌ ਇੱਕੀ ਪਚਾਨਵੇਂ ਤਿੰਨ ਸਤਾਨਵੇਂ, ਅਠਾਨਵੇਂ ਸੱਤ ਸੌ ਇੱਕੀ ਪਚਾਨਵੇਂ ਤਿੰਨ ਸਤਾਨਵੇਂ।
ਹਾਂ, ਇੱਕ ਵਾਰੀ ਫਿਰ ਬੋਲੀ। ਤੇ ਪਿੰਡ ਕਿਹੜਾ ਦੱਸਿਆ ਜੀ?
ਆਪਣਾ ਬੱਲੋ ਕੇ।
ਬੱਲੋ ਕੇ। ਇਹ ਕਿੱਥੇ ਰਹਿ ਗਿਆ?
ਹਾਂ, ਜ਼ਿਲ੍ਹਾ ਬਰਨਾਲਾ, ਜ਼ਿਲ੍ਹਾ ਬਰਨਾਲਾ।
ਅੱਛਾ, ਠੀਕ ਹੈ। ਲੈ ਇੱਕ ਵਾਰੀ ਫੇਰ ਦਿਖਾ ਦੇ। ਆ ਚੱਲ ਬਸ, ਪੂਰੀ ਮੱਝ ਦਿਖਾਉਂਦੇ ਆਗੇ ਤੁਹਾਨੂੰ ਅੱਜ। ਤੇ ਕਹਿੰਦਾ ਵੀ ਇਹ ਤੋਕੜ ਗੱਭਣ ਹੈ। ਕਈ ਬੰਦੇ ਕਹਿੰਦੇ ਵੀ ਸਾਨੂੰ ਯਾਰ ਤੋਕੜ ਗੱਭਣ ਦਿਖਾਇਆ ਕਰ ਛੋਟੀ ਫਰਮਾਇਸ਼ ਤੇ। ਤੇ ਤੋਕੜ ਗੱਭਣ ਦਿਖਾਉਣ ਵਾਲੇ ਕਰ ਲਓ ਚੈੱਕ, ਛੋਟੇ ਜਿਹੇ ਕੱਦ ਦੀ ਤੇ ਪੂਰੀ ਮੱਝ। ਤੇ ਦੇਖਦੇ ਆ ਵੀ ਕਿੰਨੇ ਕੁ ਚਿਰ ਦੀ ਸੂਈ ਆ ਤੇ ਕਿੰਨੇ ਪੈਸੇ ਮੰਗਦਾ ਤੇ ਕਿਹੜਾ ਪਿੰਡ, ਸਾਰੀ ਡਿਟੇਲ। ਅੱਜ ਹਵਾ ਬਹੁਤ ਚੱਲਦੀ ਆ। ਚੱਲ ਵੀ ਬੰਨ ਸੱਜਣਾ। ਇਹਦੇ ਮਗਰ ਬੱਚਾ ਹੈ?
ਬੱਚਾ ਹੈ।
ਬੱਚਾ ਕਿੰਨੇ ਚਿਰ ਦੀ ਸੂਈ ਆ ਇਹ?
ਪੂਰੀ ਤੇ ਚਾਰ ਮਹੀਨੇ ਹੋ ਗਏ।
ਚਾਰ ਮਹੀਨੇ ਹੋ ਗਏ। ਹੁਣ ਦੁੱਧ ਕਿੰਨਾ ਹੈ?
ਦੁੱਧ ਅੱਠ ਕਿਲੋ।
ਅੱਠ ਕਿਲੋ ਹੈਗਾ। ਇਹ ਲੈ ਵੀ ਅੱਠ ਕਿਲੋ ਦੱਸਦਾ ਬਾਈ ਦੁੱਧ, ਤੇ ਅੱਠ ਅੱਠ ਲੀਟਰ ਦੁੱਧ ਦੱਸਦਾ ਬਾਈ।
ਇਹਦਾ ਇੱਥੇ ਕੱਪੜਾ।
ਤੇ ਸੂਏ ਕਿਵੇਂ ਹੋਊ ਮਿੱਤਰ ਇਹ? ਪਹਿਲਾਂ ਨਾ। ਤੇ ਹੁਣ ਕਿੰਨੇ ਪੈਸੇ ਦੀ ਦਿੰਦਾ?
ਹੁਣ ਇਹਦਾ ਮੁੱਲ ਪਝੱਤਰ ਹਜ਼ਾਰ ਆ।
ਪਝੱਤਰ ਹਜ਼ਾਰ। ਤੇ ਦੁੱਧ ਕਿੰਨਾ ਦਾ ਚਾਹੀ?
ਅੱਠ ਕਿਲੋ, ਢਾਈ ਮਹੀਨੇ ਦਾ।
ਅੱਠ ਕਿਲੋ। ਤੇ ਢਾਈ ਮਹੀਨੇ ਦੀ ਚੈੱਕ ਪਾਸ ਹੈ। ਤੇ ਜਾਇਜ਼ ਜਾਇਜ਼
ਮਾਨਤਾਨ ਹੋ ਜਾਊਗਾ ਕੋਈ ਨਹੀਂ।
ਮਾਂ ਤਾਂ ਨਹੀਂ ਛਮਾਰ ਕੇ ਦੱਸ, ਇੱਧਰ ਮੂੰਹ ਕਰ ਖੁੱਲ ਕੇ।
ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਠ ਸੁੱਠ ਦੇ ਲਵੇ ਕਰੀਏ?
ਨਾ, ਸੱਠ ਨਹੀਂ ਹੁੰਦੇ।
ਸੱਠ ਦੇ ਨਹੀਂ ਕਰਦਾ। ਚੰਗਾ, ਮੋਬਾਈਲ ਨੰਬਰ ਕਰ ਫਿਰ।
ਅਠਾਨਵੇਂ ਸੱਤ ਸੌ ਅਠੱਤਰ ਸਤਵੰਜਾ ਜ਼ੀਰੋ ਉੱਨੀ।
ਹਾਂ, ਇੱਕ ਵਾਰੀ ਫੇਰ।
ਅਠਾਨਵੇਂ ਸੱਤ ਸੌ ਅਠੱਤਰ ਸਤਵੰਜਾ ਜ਼ੀਰੋ ਉੱਨੀ।
ਹਾਂ, ਅੱਛਾ, ਪਿੰਡ ਕਿਹੜਾ ਆਪਣਾ?
ਰਾਮਪੁਰਾ।
ਰਾਮਪੁਰਾ। ਫਿਰ ਤੂੰ ਐਂ ਤਾਂ ਕਹਿ ਨਹੀਂ ਵੀ ਇਹ ਤੀਜੇ ਆ।
ਸੂਆ ਪਹਿਲਾ ਜੀ।
ਅੱਛਾ, ਇਹ ਪਹਿਲਣ ਹੈ, ਠੀਕ ਹੈ। ਅਹ।